ਰੇ ਜਿਹੜਾ ਸ਼ਿਵਾਨੀ ਮਹਾਂਤ ਦਾ ਕਤਲ ਹੋਇਆ ਇਹ ਕੀ ਮਾਮਲਾ ਸੀ ਪੂਰਾ ਇਹ ਮਾਮਲਾ ਜੋ ਐਸਐਸਪੀ ਸਾਹਿਬ ਗੰਦਰ ਜਿਆਪੀ ਸਰਦਾਰ ਤਰਵਿੰਦਰ ਸਿੰਘ ਨੂੰ ਗ੍ਰਿਫਤ ਔਰ ਡੀਐਸਪੀ ਪਲਾੌਰ ਸਰਦਾਰ ਸਰਵਜਿੰਦਰ ਸਿੰਘ ਬਾਲ ਜੀ ਰਹਿਮਾਈ ਰੇਟ ਜਿਹੜਾ ਹੈਗਾ ਟੀਮਾ ਦਾ ਗਠਨ ਕੀਤਾ ਗਿਆ ਸੀਗਾ ਕਿ ਮਿਤੀ 3 4 9 ਦੀ ਦਰਮਿਆਨੀ ਰਾਤ ਨੂੰ ਇੱਕ ਸਾਡੇ ਸ਼ਵਾਨੀ ਮੰਤ ਜਿਹੜੀ ਇੱਥੇ ਜੁੜਾਇਆ ਰਹੀ ਸੀ ਔਰ ਉਹਦੇ ਨਾਲ ਕੋ ਦਾ ਇੱਕ ਚੇਲਾ ਲਿੰਦਾ ਸੀ ਮਿਤਕਾ ਮਹਾਂਦੇ ਜੜਾ ਉਹ ਰਾਤ ਦੇ ਸਮੇਂ ਤਕਰੀਬਨ 10 11 ਵਜੇ ਦੇ ਕਰੀਬ ਜਿਹੜਾ ਹੈਗਾ ਉਹਨੇ ਮਿਤਕਾ ਮੰਤ ਨੇ ਆਪਣਾ ਭਰਾ ਪੱਪੀ ਦਰਦਸਿੰਘ ਪੱਪੀ ਔਰ ਉਹਦੇ ਕੋ ਦੋਸਤ ਸੀਗੇ ਨਾਲ ਜਿਹੜੇ ਉਹਦੇ ਨਾਲ ਦੇਖ ਹੈਗਾ ਹਰੀ ਸਿੰਘ ਜਿਹੜੀ ਦੀਪਾ ਇਹਨਾਂ ਨਾਮ ਨੂੰ ਉਹਦਾ ਇਹ ਦਾ ਸਾਹਮਣੇ ਨਹੀਂ ਆਇਆ ਇਹਨਾਂ ਨੂੰ ਨਾਲ ਲੈ ਕੇ ਇਹ ਸਵਾਨੀ ਮੰਦ ਆਪਣੇ ਕੰਬੇ ਸੁਤੀ ਪਈ ਸੀ ਔਰ ਇਹਦੇ ਜਿਹੜਾ ਗਲ ਦੇ ਵਿੱਚ ਉਨੀ ਪਾ ਕੇ ਬਹੁਤ ਇਹਦਾ ਗਲ ਕੁੱਟ ਕੇ ਮੂੰਹ ਤੇ ਸਹਾਰਾ ਰੱਖ ਕੇ ਜਿਹੜਾ ਦਿੱਕਾ ਮੰਦ ਨੇ ਜਿਹੜਾ ਇਹਦਾ ਪੱਤਰ ਕਰ ਦਿੱਤਾ ਗਿਆ ਔਰ ਇਹਦੇ ਵਿੱਚ ਜਿਹੜੀ ਮਿੱਤਕਾ ਮੰਦ ਪਿਆ ਉਹ ਮੇਨ ਮਾਸਟਰ ਮਾਈਂਡ ਆਸ ਔਰ ਉਹਨੇ ਜਿਹੜਾ ਇਹਦੀ ਵਿਆਦਾਤ ਖੜਪੜੀ ਖਾਤਰ ਜਿਹੜਾ ਕਤਲ ਕੀਤਾ ਆ ਉਹ ਨਾਲ ਮੇਨ ਬੰਦਾ ਜਿਹਦਾ ਉਹਦਾ ਪੱਤੀ ਵਿਕਮਦਰ ਪੱਤੀ ਜਿਹੜਾ ਹੈਗਾ ਉਹਦਾ ਸਗਾ ਭਰਾ ਜਿਹੜਾ 500 ਸਾਲ ਬਾਅਦ ਜਿਹੜਾ ਜੇਲ੍ਹ ਦੇ ਵਿੱਚੋਂ ਕੁਝ ਦਿਨ ਪਹਿਲਾਂ ਹੀ ਆਇਆ ਸੀਗਾ ਛੁੱਟ ਕੇ ਔਰ ਇਹਨਾਂ ਨੇ ਜਿਹੜੀ ਇੱਕ ਕਹਾਣੀ ਘੜ ਕੇ ਤੇ ਇਹਦਾ ਜਿਵਾ ਕੇ ਕਤਲ ਕੀਤਾ ਆ ਉਹ ਇਸ ਸੰਬੰਧ ਵਿੱਚ ਅਸੀਂ ਜਿਹੜਾ ਮਕਦਮਾ ਨੰਬਰ 170 ਮਤੀ 5925 ਨੂੰ ਅੰਡਰ ਸੈਕਸ਼ਨ 302 ਆਈਪੀਸੀ ਦਾ ਜਿਹੜਾ ਉਹ ਦਰਜ ਕੀਤਾ ਆ ਉਹ ਦਰਦਿਕਰਮ ਤੋਂ ਬਾਅਦ ਅਸੀਂ ਜਿਹੜੇ ਟੈਕਨੀਕਲ ਦੀ ਮਤਦਦੇ ਨਾਲ ਅਸੀਂ ਕਾਫੀ ਬਲਕੇ ਇਥੋਂ ਮਿਹਨਤ ਕਰ ਗਏ ਔਰ ਇਹਦੇ ਨਾਲ ਮੁੰਡਾ ਇੱਕ ਆਇਆ ਸੀਗਾ ਜਿਹੜਾ ਹਰਦੀਪ ਸਿੰਘ ਇਹਦੇ ਪਿਤਾ ਜਿਹਨੂੰ ਇਹ दारू ਪਲਾ ਕੇ ਜਿਹੜਾ ਨਾਲ ਲੈਏ ਸੀਗੇ ਔਰ ਇਹਨੂੰ ਅਸੀਂ ਲੁਧਿਆਣੇ ਤੋਂ ਇਹਦੇ ਪਿੰਡ ਤੋਂ ਜਿਹੜਾ ਇਹਨੂੰ ਗ੍ਰਿਫਤਾਰ ਕੀਤਾ ਆ ਉਹ ਇਤੇ ਕਾਫੀ ਖਰਾਸੇ ਕੀਤੇ ਆ ਕਿ ਇਹ ਜਿਹੜਾ ਹੈਗਾ ਇਹਨਾਂ ਨੇ ਜਿਹੜੀ ਨਿਤਕਰ ਮੰਦਿਆ ਇਹਦੇ ਭਰਾ ਨੇ ਜਿਹੜੀ ਜੀ ਸ਼ਾਸ਼ ਰੱਖੀ ਚਗੀ ਔਰ ਸਾਨੂੰ ਇਹਨਾਂ ਨੇ ਦਾਰੂ ਪਲਾ ਕੇ ਇੱਥੇ ਆ ਕੇ ਮੌਜੂਦਾ ਮੌਕੇ ਤੇ ਆ ਕੇ ਦੱਸਿਆ ਕਿ ਕਿਤਾ ਅਸੀਂ ਕਤਲ ਕਰਨਾ ਹੈ ਕਤਲ ਕਰਨ ਤੋਂ ਬਾਅਦ ਇਹ ਜਿਹੜੇ ਕਿੰਨੇ ਜਣੇ ਆ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਤੇ ਵਾਪਸ ਜਿਹੜੇ ਇਹ ਲੁਧਿਆਣੇ ਨੂੰ ਚਲ ਗਏ ਸੀਗੇ ਜਿੰਨੂੰ ਅਸੀਂ ਹਰਦੀਪ ਦੀਪੇ ਨੂੰ ਜਿਹੜਾ ਲੁਧਿਆਣੇ ਤੋਂ ਗ੍ਰਿਫਤਾਰ ਕਰ ਲਿਆ ਤੇ ਬਾਕੀਆਂ ਜਿਹੜੀ ਉਹ ਭਾਲ ਜਾਰੀ ਆ ਛਾਪਾ ਮਾਰੀ ਕਰਦੇ ਆ ਉਹ ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ